ਜਥੇਦਾਰ ਸਾਹਿਬ ਹਰਪ੍ਰੀਤ ਸਿੰਘ ਉਹਨਾਂ ਦੇ ਅਗੇਂਸਟ ਫਿਰ ਤੋਂ ਇਨਕੁਆਇਰੀ ਜੋ ਚੱਲ ਰਹੀ ਹੈ, ਉਹ ਸਮਾਂ ਵਧਾ ਦਿੱਤਾ ਗਿਆ ਹੈ। ਕੀ ਲੱਗ ਰਿਹਾ ਜੀ, ਕਿਉਂ ਬਾਰ-ਬਾਰ ਸਮਾਂ ਵਧਾਇਆ ਜਾ ਰਿਹਾ ਤੇ ਕਿਉਂ ਪਹਿਲਾਂ ਤਾਂ ਇਨਕੁਆਇਰੀ ਹੀ ਉਹਨਾਂ ਅਗੇਂਸਟ ਖੋਲੀ ਗਈ ਸੀ?
ਤੇ ਸੁਖਬੀਰ ਸਿੰਘ ਬਾਦਲ ਨੂੰ ਤੇ ਉਸ ਦੀ ਟੋਲੀ ਨੂੰ ਇੰਜ ਲੱਗਦਾ ਆ ਕਿ ਇਹ ਜੋ ਫੈਸਲੇ ਹੋਏ ਆ, ਇਹਦੇ ਪਿੱਛੇ ਗਿਆਨੀ ਹਰਪ੍ਰੀਤ ਸਿੰਘ ਦਾ ਵੱਡਾ ਹੱਥ ਆ ਤੇ ਉਹਨੇ ਸਖਤ ਫੈਸਲੇ ਲਏ ਆ। ਖਾਸ ਕਰਕੇ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਅਵਾਰਡ ਖੋਇਆ ਗਿਆ ਆ, ਉਹ ਸੁਖਬੀਰ ਸਿੰਘ ਬਾਦਲ ਨੂੰ ਬਰਦਾਸ਼ਤ ਨਹੀਂ ਹੋ ਰਿਹਾ। ਤੇ ਜੋ ਜਥੇਦਾਰ ਰਘਬੀਰ ਸਿੰਘ ਹੋਣਾ ਨੇ ਤੇ ਬਾਕੀ ਜਥੇਦਾਰ ਸਾਹਿਬਾਨਾਂ ਨੇ ਅਕਾਲੀ ਲੀਡਰਸ਼ਿਪ ਨੂੰ ਅਯੋਗ ਕਰਾਰ ਦੇ ਦਿੱਤਾ ਆ ਕਿ ਇਹ ਹੁਣ ਪੰਥ ਦੀ ਤੇ Akali Dal ਦੀ ਅਗਵਾਈ ਕਰਨ ਦੇ ਯੋਗ ਨਹੀਂ ਰਹੀ। ਸੋ ਬਾਦਲ ਦਲ ਨੂੰ ਇੰਜ ਲੱਗ ਰਿਹਾ ਆ ਕਿ ਇਹ ਸਾਰੀ ਗੱਲ ਪਿੱਛੇ ਗਿਆਨੀ ਹਰਪ੍ਰੀਤ ਸਿੰਘ ਦਾ ਹੱਥ ਆ ਤੇ ਉਹਨਾਂ ਨੇ ਗਿਆਨੀ ਹਰਪ੍ਰੀਤ ਦੇ ਇੱਕ ਪਰਿਵਾਰਕ ਮਸਲੇ ਨੂੰ ਲੈ ਕਰਕੇ ਵਲਟੋਹੇ ਵਰਗਿਆਂ ਨੂੰ ਅੱਗੇ ਲਾ ਕੇ ਤੇ ਇੱਕ ਗਿਆਨੀ ਹਰਪ੍ਰੀਤ ਸਿੰਘ ਦੇ ਹੀ ਸਾਬਕਾ ਸੰਧੂ ਨੂੰ ਅੱਗੇ ਲਾ ਕੇ ਉਹਦੀ ਕਿਰਦਾਰਕੁਸ਼ੀ ਕਰਵਾਈ ਆ। ਉਹਨਾਂ ਦਾ ਨਿਸ਼ਾਨਾ ਹੀ ਇਹੀ ਹੈਗਾ ਆ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰੀ ਤੋਂ ਹਟਾ ਦਿੱਤਾ ਜਾਵੇ, ਕਿਉਂਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵਰਗੇ ਉਹਨਾਂ ਨੂੰ ਜਥੇਦਾਰ ਨਹੀਂ ਚਾਹੀਦੇ। ਉਹਨਾਂ ਨੂੰ ਚਾਹੀਦੇ ਗਿਆਨੀ ਗੁਰਬਚਨ ਸਿੰਘ ਵਰਗੇ ਜਥੇਦਾਰ, ਜਿਹੜੇ ਪੰਥਕ ਸਿਧਾਂਤਾਂ ਨੂੰ ਪੈਰਾਂ ਵਿੱਚ ਰੋਲ ਦੇਣ, ਜਿਹੜੇ ਬਾਦਲ ਵਰਗਿਆਂ ਨੂੰ ਫਖਰੇ ਕੌਮ ਅਵਾਰਡ ਦੇਣ, ਜਿਹੜੇ ਸਿਰਸੇ ਵਾਲੇ ਨੂੰ ਬਿਨਾਂ ਮੰਗਿਆਂ ਜਿਹੜੇ ਮਾਫੀ ਆ ਉਹ ਦੇ ਦੇਣ, ਜਿਹੜੇ 95 ਲੱਖ ਰੁਪਏ ਦੇ ਸ਼੍ਰੋਮਣੀ ਕਮੇਟੀ ਤੋਂ ਇਸ਼ਤਿਹਾਰ ਦਵਾ ਦੇਣ। ਉਹਨਾਂ ਨੂੰ ਕੋਈ ਵੀ ਅਜਿਹਾ ਜਥੇਦਾਰ ਨਹੀਂ ਚਾਹੀਦਾ ਜਿਹੜਾ ਪੰਥਕ ਸਿਧਾਂਤਾਂ ਦੀ ਗੱਲ ਕਰੇ, ਕੌਮ ਦੀ ਆਜ਼ਾਦੀ ਦੀ ਗੱਲ ਕਰੇ। ਦੇਖੋ, ਉਹ ਤਾਂ ਸਮਝਦੇ ਆ ਕਿ ਆ ਜਿਹੜੇ ਸ਼੍ਰੋਮਣੀ ਕਮੇਟੀ ਵਾਲੇ ਆ ਜਾਂ ਜਥੇਦਾਰ ਆ, ਉਹ ਆਪਣੇ ਮੁਲਾਜ਼ਮ ਸਮਝਦੇ, ਉਹਨਾਂ ਦੇ ਨਾਲ ਸੀਰੀਆਂ ਵਾਂਗ, ਨੌਕਰਾਂ ਵਾਂਗ ਵਿਵਹਾਰ ਕਰਦੇ ਆ। ਉਹ ਜਦੋਂ ਮਰਜ਼ੀ ਚਾਹਣ ਪ੍ਰਧਾਨ ਨੂੰ ਬਦਲ ਦਿੰਦੇ ਆ, ਜਦੋਂ ਮਰਜ਼ੀ ਚਾਹਣ ਕਿਸੇ ਜਥੇਦਾਰ ਨੂੰ ਜਿਹੜਾ ਆ ਉਹ ਬਦਲ ਦਿੰਦੇ ਆ। ਇਹਨਾਂ ਦੀ ਦਖਲ ਅੰਦਾਜ਼ੀ ਇੰਨੀ ਜ਼ਿਆਦਾ ਵੱਧ ਚੁੱਕੀ ਹੋਈ ਆ ਕਿ ਸਾਡੀਆਂ ਪੰਥਕ ਸੰਸਥਾਵਾਂ ਜਿਹੜੀਆਂ ਨਿਘਾਰ ਵੱਲ ਜਾ ਰਹੀਆਂ ਤੇ ਜਿਹੜੀ ਪੰਥਕ ਸੰਸਥਾਵਾਂ ਦੀ ਜਿਹੜੀ ਠੁੱਕ ਸੀ, ਜਿਹੜੀ ਸ਼ਾਨ ਸੀ, ਜਿਹੜਾ ਵਕਾਰ ਸੀ, ਜਿਹੜਾ ਆ ਉਹ ਰੁਲਦਾ ਜਾ ਰਿਹਾ। ਸ਼੍ਰੋਮਣੀ ਕਮੇਟੀ ਹੋਵੇ ਜਾਂ Akali Dal.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਾਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਪ੍ਰੋਗਰਾਮ ਵਿੱਚ ਤੁਹਾਨੂੰ ਦੱਸਦੇ ਹਾਂ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਅਗੇਂਸਟ ਜੋ ਇਨਕੁਆਇਰੀ ਤਿੰਨ ਮੈਂਬਰੀ ਕਮੇਟੀ ਐਸਜੀਪੀਸੀ ਵੱਲੋਂ ਬਣਾਈ ਗਈ ਹੈ, ਕਰ ਰਹੇ ਨੇ, ਉਸ ਦਾ ਸਮਾਂ ਇੱਕ ਮਹੀਨੇ ਦਾ ਹੋਰ ਵਧਾ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਜਥੇਦਾਰ ਹਰਪ੍ਰੀਤ ਸਿੰਘ ਹੋਣਾ ਦੇ ਅਗੇਂਸਟ ਇੱਕ ਇਨਕੁਆਇਰੀ ਚੱਲ ਰਹੀ ਹੈ, ਜਦੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਉਹਨਾਂ ਦੇ ਅਗੇਂਸਟ ਐਲੀਗੇਸ਼ਨ ਲਗਾਏ ਸਨ ਤਾਂ ਤਿੰਨ ਮੈਂਬਰੀ ਕਮੇਟੀ ਦਾ ਗਠਨ ਕੀਤਾ ਜਾਂਦਾ। ਪਹਿਲਾਂ ਉਹਨਾਂ ਨੂੰ 15 ਦਿਨ ਦਾ ਸਮਾਂ ਦਿੱਤਾ ਜਾਂਦਾ ਹੈ, ਲੇਕਿਨ ਉਹ ਸਮਾਂ ਵਧਾ ਕੇ ਇੱਕ ਮਹੀਨਾ ਕਰ ਦਿੱਤਾ ਜਾਂਦਾ। ਲੇਕਿਨ ਹੁਣ ਤੋਂ ਫੇਰ ਉਹ ਕਮੇਟੀ ਨੇ ਸਮਾਂ ਮੰਗਿਆ ਕਿ ਸਾਡੀ ਇਨਕੁਆਇਰੀ ਹੱਲੇ ਪੂਰੀ ਨਹੀਂ ਹੋ ਸਕੀ ਹੈਗੀ, ਸਾਨੂੰ ਇੱਕ ਮਹੀਨੇ ਦਾ ਸਮਾਂ ਹੋਰ ਚਾਹੀਦਾ ਹੈ, ਤੇ ਉਸ ਤੋਂ ਬਾਅਦ ਇਹ ਸਮਾਂ ਫਿਰ ਤੋਂ ਵਧਾ ਦਿੱਤਾ ਗਿਆ ਹੈ। ਤਾਂ ਜਾਣਕਾਰੀ ਲੈਂਦੇ ਹਾਂ ਕਿ ਕਿਉਂ ਇਹ ਸਮਾਂ ਵਧਾਇਆ ਜਾ ਰਿਹਾ, ਆਖਰ ਕਿਸ ਪ੍ਰੈਸ਼ਰ ਹੇਠ ਪਹਿਲਾਂ ਤਾਂ ਜਥੇਦਾਰ ਸਾਹਿਬ ਇਨਕੁਆਇਰੀ ਕੀਤੀ ਜਾਂਦੀ ਹੈ ਤੇ ਬਾਰ-ਬਾਰ ਸਮਾਂ ਕਿਉਂ ਵਧਾਇਆ ਜਾ ਰਿਹਾ। ਤਾਂ ਉਸ ਸੰਬੰਧ ਵਿੱਚ ਵਧੇਰੇ ਜਾਣਕਾਰੀ ਲੈਣ ਲਈ ਸਾਡੇ ਨਾਲ ਭਾਈ ਰਣਜੀਤ ਸਿੰਘ ਜੀ, ਜੋ ਦਮਦਮੀ ਟਕਸਾਲ ਦੇ ਆਗੂ ਨੇ, ਉਹ ਜੁੜੇ ਹੋਏ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਜਥੇਦਾਰ ਸਾਹਿਬ ਹਰਪ੍ਰੀਤ ਸਿੰਘ ਉਹਨਾਂ ਦੇ ਅਗੇਂਸਟ ਫਿਰ ਤੋਂ ਇਨਕੁਆਇਰੀ ਜੋ ਚੱਲ ਰਹੀ ਹੈ, ਉਹ ਸਮਾਂ ਵਧਾ ਦਿੱਤਾ ਗਿਆ ਹੈ। ਕੀ ਲੱਗ ਰਿਹਾ ਜੀ, ਕਿਉਂ ਬਾਰ-ਬਾਰ ਸਮਾਂ ਵਧਾਇਆ ਜਾ ਰਿਹਾ ਤੇ ਕਿਉਂ ਪਹਿਲਾਂ ਤਾਂ ਇਨਕੁਆਇਰੀ ਹੀ ਉਹਨਾਂ ਅਗੇਂਸਟ ਖੋਲੀ ਗਈ ਸੀ?
ਦੇਖੋ, ਜਾਣਬੁੱਝ ਕੇ ਇਸ ਮਾਮਲੇ ਨੂੰ ਲਮਕਾਇਆ ਜਾ ਰਿਹਾ ਆ। ਗਿਆਨੀ ਹਰਪ੍ਰੀਤ ਸਿੰਘ ਜੀ ਦੇ ਵਿਰੁੱਧ ਬਾਦਲ ਦਲ ਦੇ ਵੱਲੋਂ, ਸ਼੍ਰੋਮਣੀ ਕਮੇਟੀ ਦੇ ਵੱਲੋਂ ਇੱਕ ਸਾਜ਼ਿਸ਼ ਰਚੀ ਗਈ ਹੋਈ ਆ। ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰਕੁਸ਼ੀ ਹੋ ਰਹੀ ਹੈ। ਗਿਆਨੀ ਹਰਪ੍ਰੀਤ ਸਿੰਘ ਨੂੰ ਬਦਨਾਮ ਕਰਨ ਦੇ ਜਿਹੜੇ ਯਤਨ ਆ ਉਹ ਹੋ ਰਹੇ ਆ। ਗਿਆਨੀ ਹਰਪ੍ਰੀਤ ਸਿੰਘ ਨੂੰ ਉਸਦੇ ਅਹੁਦੇ ਸ੍ਰੀ ਦਮਦਮਾ ਸਾਹਿਬ ਜੀ ਦੀ ਜਥੇਦਾਰੀ ਤੋਂ ਬਾਦਲ ਕੇ ਹਟਾਉਣਾ ਚਾਹੁੰਦੇ ਆ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਹੋਣਾ ਨੇ ਜੋ ਪੰਥਕ ਸਿਧਾਂਤਾਂ ਦੀ ਪਹਿਰੇਦਾਰੀ ਕੀਤੀ ਆ ਤੇ ਖਾਸ ਕਰਕੇ ਜੋ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਫੈਸਲੇ ਹੋਏ ਆ, ਉਹ ਬਾਦਲ ਦਲ ਨੂੰ ਮਨਜ਼ੂਰ ਨਹੀਂ ਆ। ਤੇ ਸੁਖਬੀਰ ਸਿੰਘ ਬਾਦਲ ਨੂੰ ਤੇ ਉਸ ਦੀ ਟੋਲੀ ਨੂੰ ਇੰਜ ਲੱਗਦਾ ਆ ਕਿ ਇਹ ਜੋ ਫੈਸਲੇ ਹੋਏ ਆ ਇਹਦੇ ਪਿੱਛੇ ਗਿਆਨੀ ਹਰਪ੍ਰੀਤ ਸਿੰਘ ਦਾ ਵੱਡਾ ਹੱਥ ਆ ਤੇ ਉਹਨੇ ਸਖਤ ਫੈਸਲੇ ਲਏ ਆ। ਖਾਸ ਕਰਕੇ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਅਵਾਰਡ ਖੋਇਆ ਗਿਆ ਆ, ਉਹ ਸੁਖਬੀਰ ਸਿੰਘ ਬਾਦਲ ਨੂੰ ਬਰਦਾਸ਼ਤ ਨਹੀਂ ਹੋ ਰਿਹਾ। ਤੇ ਜੋ ਜਥੇਦਾਰ ਰਘਬੀਰ ਸਿੰਘ ਹੋਣਾ ਨੇ ਤੇ ਬਾਕੀ ਜਥੇਦਾਰ ਸਾਹਿਬਾਨਾਂ ਨੇ ਅਕਾਲੀ ਲੀਡਰਸ਼ਿਪ ਨੂੰ ਅਯੋਗ ਕਰਾਰ ਦੇ ਦਿੱਤਾ ਆ ਕਿ ਇਹ ਹੁਣ ਪੰਥ ਦੀ ਤੇ Akali Dal ਦੀ ਅਗਵਾਈ ਕਰਨ ਦੇ ਯੋਗ ਨਹੀਂ ਰਹੀ। ਸੋ ਬਾਦਲ ਦਲ ਨੂੰ ਇੰਜ ਲੱਗ ਰਿਹਾ ਆ ਕਿ ਇਹ ਸਾਰੀ ਗੱਲ ਪਿੱਛੇ ਗਿਆਨੀ ਹਰਪ੍ਰੀਤ ਸਿੰਘ ਦਾ ਹੱਥ ਆ। ਸੋ ਇਸ ਕਰਕੇ ਗਿਆਨੀ ਰਘਬੀਰ ਸਿੰਘ ਨੂੰ ਤਾਂ ਬਾਦਲ ਕੇ ਝੁਕਾਉਣ ਨੂੰ ਫਿਰਦੇ ਆ। ਕੁਝ ਹੱਦ ਤੱਕ ਉਹਨਾਂ ਨੇ ਗਿਆਨੀ ਰਘਬੀਰ ਸਿੰਘ ਦੇ ਉੱਤੇ ਜਿਹੜਾ ਦਬਾਅ ਆ ਉਹ ਵੀ ਬਣਾ ਲਿਆ, ਪਰ ਗਿਆਨੀ ਹਰਪ੍ਰੀਤ ਸਿੰਘ ਦੇ ਹੁੰਦਿਆਂ ਜਦੋਂ ਇਹ ਦਬਾਅ ਨਹੀਂ ਬਣਦਾ ਪਿਆ ਸੀ ਤੇ ਉਹਨਾਂ ਨੇ ਗਿਆਨੀ ਹਰਪ੍ਰੀਤ ਦੇ ਇੱਕ ਪਰਿਵਾਰਕ ਮਸਲੇ ਨੂੰ ਲੈ ਕਰਕੇ ਵਲਟੋਹੇ ਵਰਗਿਆਂ ਨੂੰ ਅੱਗੇ ਲਾ ਕੇ ਤੇ ਇੱਕ ਗਿਆਨੀ ਹਰਪ੍ਰੀਤ ਸਿੰਘ ਦੇ ਹੀ ਸਾਬਕਾ ਸੰਧੂ ਨੂੰ ਅੱਗੇ ਲਾ ਕੇ ਉਹਦੀ ਕਿਰਦਾਰਕੁਸ਼ੀ ਕਰਵਾਈ ਆ। ਤੇ ਗਿਆਨੀ ਹਰਪ੍ਰੀਤ ਸਿੰਘ ਦਾ ਇਹ ਜਿਹੜਾ ਮਾਮਲਾ ਸੀ ਉਹ ਬਹੁਤ ਪੁਰਾਣਾ ਸੀ ਤੇ ਜੇਕਰ ਕੋਈ ਸ਼੍ਰੋਮਣੀ ਕਮੇਟੀ ਨੇ ਕਾਰਵਾਈ ਕਰਨੀ ਸੀ, ਕੋਈ ਜਾਂਚ ਪੜਤਾਲ ਕਰਨੀ ਸੀ, ਤਾਂ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦਾ ਉਹਨਾਂ ਨੂੰ ਜਥੇਦਾਰ ਲਗਾਇਆ ਗਿਆ ਸੀ ਕਾਰਜਕਾਰੀ, ਜਾਂ ਉਸ ਤੋਂ ਪਹਿਲਾਂ ਦਮਦਮਾ ਸਾਹਿਬ ਦਾ ਲਗਾਇਆ ਗਿਆ ਸੀ, ਤਾਂ ਉਦੋਂ ਇਹ ਜਾਂਚਾਂ ਹੋਣੀਆਂ ਚਾਹੀਦੀਆਂ ਸੀ, ਨਾ ਕਿ ਜਦੋਂ ਉਹਨਾਂ ਨੇ ਇੰਨਾ ਲੰਬਾ ਸਮਾਂ ਜਿਹੜੀ ਸੇਵਾ ਆ ਉਹ ਨਿਭਾ ਲਈ। ਅਸਲ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੀ ਸ਼ਖਸੀਅਤ ਦੇ ਨਾਲ ਉਹਨਾਂ ਦੀ ਜਿਹੜੀ ਖੁੰਦਕ ਆ ਬਾਦਲਕਿਆਂ ਵੱਲੋਂ ਜਿਹੜੀ ਆ ਉਹ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਕੱਢੀ ਜਾ ਰਹੀ ਹੈ ਤੇ ਜਾਣਬੁੱਝ ਕੇ ਮਾਮਲਾ ਲਮਕਾਇਆ ਜਾ ਰਿਹਾ ਆ। ਉਹਦਾ ਕਾਰਨ ਇੱਕ ਇਹ ਵੀ ਵੱਡਾ ਸਮਝਦਾ ਆ ਕਿ ਜਿਹੜੀ 7 ਮੈਂਬਰੀ ਕਮੇਟੀ ਜੋ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸਥਾਪਿਤ ਕੀਤੀ ਗਈ ਆ, ਬਾਦਲ ਪਾਰਟੀ ਉਸ ਨੂੰ ਨਹੀਂ ਮੰਨ ਰਹੀ। ਜਥੇਦਾਰ ਰਘਬੀਰ ਸਿੰਘ ਕਹਿ ਰਹੇ ਆ ਕਿ ਉਹ 7 ਮੈਂਬਰੀ ਕਮੇਟੀ ਨੂੰ ਮੰਨਿਆ ਜਾਵੇ ਤੇ ਉਹਦੀ ਜਿਹੜੀ ਮਾਨਤਾ ਆ ਉਹ ਅੱਜ ਵੀ ਕਾਇਮ ਆ। 7 ਮੈਂਬਰੀ ਕਮੇਟੀ ਅੱਜ ਵੀ ਜਿਹੜੀ ਸਟੈਂਡ ਆ ਉਹ ਕਰਦੀ ਆ, ਪਰ ਉਹਨਾਂ ਨੂੰ ਲੱਗਦਾ ਆ ਕਿ ਜਥੇਦਾਰ ਰਘਬੀਰ ਸਿੰਘ ਦੇ ਕੋਲੋਂ ਕੋਈ ਨਾ ਕੋਈ ਅਸੀਂ ਜਿਹੜਾ ਅਜਿਹਾ ਫੈਸਲਾ ਆ ਉਹ ਕਰਵਾ ਲਵਾਂਗੇ, ਉਹਨਾਂ ਦੇ ਉੱਤੇ ਦਬਾਅ ਬਣਾ ਕੇ ਕਰਵਾ ਲਵਾਂਗੇ ਜਾਂ ਕਿਸੇ ਹੋਰ ਤਰੀਕੇ ਦੇ ਨਾਲ। ਲੇਕਿਨ ਜੇਕਰ ਗਿਆਨੀ ਹਰਪ੍ਰੀਤ ਸਿੰਘ ਜਥੇਦਾਰਾਂ ਦੀ ਮੀਟਿੰਗ ਦੇ ਵਿੱਚ ਬੈਠਦਾ ਆ ਜਾਂ ਗਿਆਨੀ ਹਰਪ੍ਰੀਤ ਸਿੰਘ ਆਪਣੇ ਅਹੁਦੇ ਦੇ ਉੱਤੇ ਰਹਿੰਦਾ ਆ, ਤੇ ਉਹਨਾਂ ਨੇ ਬਾਦਲ ਦਲ ਦੀ ਕੋਈ ਵੀ ਚੱਲਣ ਨਹੀਂ ਦੇਣੀ ਤੇ ਜਿਹੜੇ 2 ਦਸੰਬਰ ਵਾਲੇ ਫੈਸਲੇ ਆ ਅਸੀਂ ਉਹਨੂੰ ਉਲਟਾ ਨਹੀਂ।
ਠੀਕ ਹੈ ਜੀ,
ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਜਿਹੜੀ ਰਿਪੋਰਟ ਆ, ਜਾਂਚ ਆ, ਉਹਨੂੰ ਲਮਕਾ ਦਿੱਤਾ ਗਿਆ।
ਭਾਈ ਸਾਹਿਬ, ਤੁਸੀਂ ਇੱਥੇ ਜਥੇਦਾਰ ਸਾਹਿਬ ਰਘਵੀਰ ਸਿੰਘ ਉਹਨਾਂ ਦੀ ਵੀ ਗੱਲ ਕੀਤੀ ਹੈ। ਉਹਨਾਂ ਨੇ ਵੀ ਕੁਝ ਦਿਨ ਪਹਿਲਾਂ ਇੱਕ ਸਟੇਟਮੈਂਟ ਦਿੱਤੀ ਸੀ ਕਿ ਜੋ ਇਹ ਇਨਕੁਆਇਰੀ ਹੋ ਰਹੀ ਹੈ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਅਗੇਂਸਟ, ਉਹ ਹੋਣੀ ਨਹੀਂ ਚਾਹੀਦੀ ਤੇ ਜੋ ਤਿੰਨ ਮੈਂਬਰੀ ਕਮੇਟੀ ਤੋਂ ਇਹਦਾ ਕੋਈ ਅਧਿਕਾਰ ਹੀ ਨਹੀਂ ਹੈ ਉਹਨਾਂ ਦੇ ਅਗੇਂਸਟ ਪ੍ਰੋਬ ਕਰਨ ਦਾ।
ਹਾਂਜੀ ਬਿਲਕੁਲ, ਉਹ ਕਹਿ ਚੁੱਕੇ ਹੋਏ ਆ ਜਥੇਦਾਰ ਗਿਆਨੀ ਰਘਬੀਰ ਸਿੰਘ ਕਿ ਸ੍ਰੀ ਅਕਾਲ ਤਖਤ ਸਾਹਿਬ ਹੀ ਇਹਦੀ ਜਾਂਚ ਕਰੇਗਾ ਤੇ ਨਾਲੇ ਜਥੇਦਾਰ ਰਘਬੀਰ ਸਿੰਘ ਤਾਂ ਇੱਥੋਂ ਤੱਕ ਕਹਿ ਚੁੱਕੇ ਹੋਏ ਆ ਕਿ ਜਦੋਂ ਪੰਜ ਪਿਆਰਿਆਂ ਦੀ ਹਜ਼ੂਰੀ ਦੇ ਵਿੱਚ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਅਤੇ ਪੰਜ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਹੈ ਜਥੇਦਾਰ ਹਰਪ੍ਰੀਤ ਸਿੰਘ ਨੇ ਕਿ ਮੇਰਾ ਕੋਈ ਦੋਸ਼ ਨਹੀਂ ਹੈ। ਤੇ ਉਹ ਜਥੇਦਾਰ ਰਘਬੀਰ ਸਿੰਘ ਕਹਿੰਦੇ ਕਿ ਹੁਣ ਕੋਈ ਕਾਰਵਾਈ ਦੀ ਲੋੜ ਵੀ ਨਹੀਂ, ਕਿਸੇ ਜਾਂਚ ਪੜਤਾਲ ਦੀ ਲੋੜ ਵੀ ਨਹੀਂ, ਤੇ ਜੇ ਕੋਈ ਜਾਂਚ ਕਰਾਉਣੀ ਹੋਏਗੀ ਉਹਦੇ ਅਧਿਕਾਰ ਖੇਤਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕੋਲ ਆ, ਨਾ ਕਿ ਸ਼੍ਰੋਮਣੀ ਕਮੇਟੀ। ਹੁਣ ਸ਼੍ਰੋਮਣੀ ਕਮੇਟੀ ਦੇ ਜਿਹੜੇ ਬੰਦੇ ਆ ਉਹ ਤਾਂ ਪਹਿਲਾਂ ਹੀ ਬਾਦਲ ਦਲ ਦੇ ਨਾਲ ਸੰਬੰਧਿਤ ਆ, ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਖੁੰਦਕ ਕੱਢਣ ਨੂੰ ਫਿਰਦੇ ਆ। ਉਹ ਖੁਦ ਜਿਹੜੇ ਉਹ ਬੰਦੇ ਆ ਉਹ ਕਈ ਮਾਮਲਿਆਂ ਦੇ ਵਿੱਚ ਦੋਸ਼ੀ ਆ, ਖਾਸ ਕਰਕੇ ਜਿਹੜੇ ਸਿਰਸੇ ਵਾਲੇ ਨੂੰ ਦੀ ਮਾਫੀ ਨੂੰ ਸਹੀ ਠਹਿਰਾਉਣ ਦੇ ਲਈ 95 ਲੱਖ ਰੁਪਏ ਦੇ ਇਸ਼ਤਿਹਾਰ ਦਿੱਤੇ ਗਏ, ਉਹ ਬੰਦੇ ਖੁਦ ਉਹਨਾਂ ਦੇ ਵਿੱਚ ਜਿਹੜੇ ਆ ਇਨਵੋਲਵ ਹੈਗੇ ਆ। ਸੋ ਜਿਹੜੇ ਬੰਦੇ ਦੋਸ਼ੀ ਹੈਗੇ ਆ ਖੁਦ, ਉਹ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਜਾਂਚ ਕਰਨ ਵਾਲੇ ਜਿਹੜੇ ਆ ਉਹ ਕੌਣ ਹੁੰਦੇ ਆ? ਤੇ ਇਹਨਾਂ ਤਿੰਨਾਂ ਬੰਦਿਆਂ ਨੇ ਫੈਸਲਾ ਵੀ ਉਹੀ ਦੇਣਾ ਆ ਜੋ ਸੁਖਬੀਰ ਸਿੰਘ ਬਾਦਲ ਇਹਨਾਂ ਨੂੰ ਲਿਖ ਕੇ ਦੇ ਦੇਵੇਗਾ।
ਇਹ ਦੇਖਣ ਵਾਲੀ ਗੱਲ ਹੈ ਕਿ
ਆਪਣੀ ਕਮੇਟੀ ਤੇ ਬਸ।
ਭਾਈ ਸਾਹਿਬ, ਮੈਂ ਕਹਿੰਦਾ ਦੇਖਣ ਵਾਲੀ ਗੱਲ ਹੈ, ਆਪਣੇ ਸਿਰਮੌਰ ਸੰਸਥਾ
ਆ, ਸਿਰਫ ਇੱਕ ਚਿਹਰਾ ਹੀ ਆ ਜੀ। ਫੈਸਲਾ ਤਾਂ ਸੁਖਬੀਰ ਬਾਦਲ ਵੱਲੋਂ ਜੋ ਵੀ ਲਿਖਤੀ ਰੂਪ ਵਿੱਚ ਆ ਜਾਣਾ ਉਹ ਇਹਨਾਂ ਨੂੰ ਸੁਣਾ ਦੇਣਾ ਆ। ਉਹ ਇਹਨਾਂ ਨੂੰ ਲੱਗਦਾ ਜੇ ਹੁਣ ਸੁਣਾਉਣਾ ਹੁਣ ਸੁਣਾ ਦੇਣਾ, ਜੇਕਰ ਇਹਨਾਂ ਨੂੰ ਲੱਗਦਾ ਕਿ ਨਹੀਂ ਇੱਕ ਮਹੀਨਾ ਹੋਰ ਲਮਕਾ ਲਈਏ, ਆਪਣੇ ਪਹਿਲਾਂ ਜਿਹੜੇ ਹਿੱਤ ਆ ਉਹ ਪੂਰੇ ਕਰ ਲਈਏ, ਤੇ ਇੱਕ ਮਹੀਨੇ ਹੋਰ ਕੱਢ ਦੇਣਗੇ
ਜੀ। ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਵੀ ਦੋ ਕੁ ਦਿਨ ਪਹਿਲਾਂ ਸਟੇਟਮੈਂਟ ਦਿੱਤੀ ਸੀ, ਉਹ ਕਹਿ ਰਹੇ ਸੀ ਕਿ Akali Dal ਦੇ ਕੁਝ ਲੀਡਰ ਚਾਹੁੰਦੇ ਨੇ ਕਿ ਮੈਂ ਆਪਣੇ ਅਹੁਦੇ ਤੋਂ ਮੈਨੂੰ ਲਾਹ ਦਿੱਤਾ ਜਾਵੇ, ਤੇ ਇਸ ਕਰਕੇ ਇਹ ਜਿਹੜੀ ਇਨਕੁਆਇਰੀਆਂ ਵੀ ਖੋਲੀ ਗਈਆਂ ਨੇ ਤੇ ਪ੍ਰੈਸ਼ਰ ਵੀ ਜੋ ਕਮੇਟੀ ਕਰ ਰਹੀ ਹੈ ਇਨਕੁਆਇਰੀ, Akali Dal ਦੇ ਲੀਡਰਾਂ ਵੱਲੋਂ ਉਹਨਾਂ ਤੇ ਪਾਇਆ ਜਾ ਰਿਹਾ ਕਿ ਜਲਦ ਤੋਂ ਜਲਦ ਇਨਕੁਆਇਰੀ ਕਰਕੇ ਮੈਨੂੰ ਮੇਰੇ ਅਹੁਦੇ ਤੋਂ ਲਾਹ ਦਿੱਤਾ ਜਾਵੇ।
ਬਿਲਕੁਲ, ਉਹਨਾਂ ਦਾ ਨਿਸ਼ਾਨਾ ਹੀ ਇਹੀ ਹੈਗਾ ਆ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰੀ ਤੋਂ ਹਟਾ ਦਿੱਤਾ ਜਾਵੇ, ਕਿਉਂਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵਰਗੇ ਉਹਨਾਂ ਨੂੰ ਜਥੇਦਾਰ ਨਹੀਂ ਚਾਹੀਦੇ, ਉਹਨਾਂ ਨੂੰ ਚਾਹੀਦੇ ਗਿਆਨੀ ਗੁਰਬਚਨ ਸਿੰਘ ਵਰਗੇ ਜਥੇਦਾਰ, ਜਿਹੜੇ ਪੰਥਕ ਸਿਧਾਂਤਾਂ ਨੂੰ ਪੈਰਾਂ ਵਿੱਚ ਰੋਲ ਦੇਣ, ਜਿਹੜੇ ਬਾਦਲ ਵਰਗਿਆਂ ਨੂੰ ਫਖਰੇ ਕੌਮ ਅਵਾਰਡ ਦੇਣ, ਜਿਹੜੇ ਸਿਰਸੇ ਵਾਲੇ ਨੂੰ ਬਿਨਾਂ ਮੰਗਿਆਂ ਜਿਹੜੇ ਮਾਫੀ ਆ ਉਹ ਦੇ ਦੇਣ, ਜਿਹੜੇ 95 ਲੱਖ ਰੁਪਏ ਦੇ ਸ਼੍ਰੋਮਣੀ ਕਮੇਟੀ ਤੋਂ ਇਸ਼ਤਿਹਾਰ ਦਵਾ ਦੇਣ। ਉਹਨਾਂ ਨੂੰ ਕੋਈ ਵੀ ਅਜਿਹਾ ਜਥੇਦਾਰ ਨਹੀਂ ਚਾਹੀਦਾ ਜਿਹੜਾ ਪੰਥਕ ਸਿਧਾਂਤਾਂ ਦੀ ਗੱਲ ਕਰੇ, ਕੌਮ ਦੀ ਆਜ਼ਾਦੀ ਦੀ ਗੱਲ ਕਰੇ ਤੇ ਜਿਹੜੀ ਬਾਦਲ ਪਾਰਟੀ ਆ ਉਹਦੇ ਵਿਰੁੱਧ ਜਿਹੜਾ ਕੋਈ ਫੈਸਲਾ ਆ ਉਹ ਲਵੇ। ਬਾਦਲ ਦਲ ਨੂੰ ਇੰਝ ਹੀ ਲੱਗ ਰਿਹਾ ਆ ਕਿ ਗਿਆਨੀ ਰਘਬੀਰ ਸਿੰਘ ਦੇ ਕੋਲੋਂ ਤਾਂ ਅਸੀਂ ਕੋਈ ਆਮ ਜਿਹਾ ਫੈਸਲਾ ਕਰਾ ਲੈਣਾ ਸੀ, ਭਾਂਡੇ ਭੁੰਡੇ ਮਾਂਜ ਕੇ ਤੇ ਗੱਲ ਖਤਮ ਹੋ ਜਾਣੀ ਸੀ ਨਾਰਮਲੀ ਤਨਖਾਹ ਲਗਾ ਕੇ। ਪਰ ਹੁਣ ਉਹਨਾਂ ਨੂੰ ਲੱਗਦਾ ਆ ਕਿ ਇਹ ਜਿਹੜਾ ਫੈਸਲਾ ਹੋਇਆ 2 ਦਸੰਬਰ ਨੂੰ ਉਹ ਗਿਆਨੀ ਹਰਪ੍ਰੀਤ ਸਿੰਘ ਕਰਕੇ ਹੋਇਆ। ਬਾਦਲ ਦਲ ਇਸ ਤਰ੍ਹਾਂ ਜਿਹੜਾ ਸੋਚ ਰਿਹਾ ਆ, ਤਾਂ ਇਸ ਕਰਕੇ ਉਹਨਾਂ ਨੇ ਜਿਹੜਾ ਇਹ ਗਿਆਨੀ ਹਰਪ੍ਰੀਤ ਸਿੰਘ ਨੂੰ ਨਿਸ਼ਾਨਾ ਬਣਾਇਆ। ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖਦੇ ਹੁੰਦੇ ਸੀ ਕਿ ਜਥੇਦਾਰ ਭਾਈ ਰਣਜੀਤ ਸਿੰਘ ਦੇ ਨਾਲ ਬਾਦਲਕਿਆਂ ਨੇ ਕੀ ਕੁਝ ਕੀਤਾ। ਪ੍ਰੋਫੈਸਰ ਮਨਜੀਤ ਸਿੰਘ ਨੂੰ ਕੁੱਟਣ ਤੱਕ ਜਿਹੜਾ ਚਲੇ ਗਏ ਸੀ, ਉਹਨਾਂ ਨੇ ਆਪਣੇ ਬਾਥਰੂਮ ਦੇ ਵਿੱਚ ਲੁੱਕ ਕੇ ਜਾਨ ਬਚਾਈ। ਤਕਰੀਬਨ ਇਹ 1993-94 ਦੀਆਂ ਗੱਲਾਂ ਆ। ਤੇ ਬਾਕੀ ਜਥੇਦਾਰਾਂ ਦੇ ਨਾਲ ਵੀ, ਜਥੇਦਾਰ ਵੇਦਾਂਤੀ ਦੇ ਨਾਲ ਵੀ ਇਹਨਾਂ ਨੇ ਕੀ ਕੁਝ ਕੀਤਾ। ਪਰ ਅੱਜ ਤੇ ਅਸੀਂ ਆਪਣੇ ਅੱਖੀਂ ਦੇਖ ਰਹੇ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਜਦੋਂ ਪੰਥਕ ਸਿਧਾਂਤਾਂ ਦੀ ਪਹਿਰੇਦਾਰੀ ਕੀਤੀ ਤੇ ਬਾਦਲ ਕੇ ਉਹਨੂੰ ਕਿਵੇਂ ਜਿਹੜਾ ਆ ਉਹ ਰੋਲਣ ਦੇ ਆ। ਅੱਜ ਲੋੜ ਹੈ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਸੰਗਤਾਂ ਖੜਨ।
ਜੀ ਭਾਈ ਸਾਹਿਬ, ਆਪਾਂ ਦੇਖਦੇ ਹਾਂ ਕਿ ਜੋ ਇਨਕੁਆਇਰੀ ਤਾਂ ਹੋਈ ਰਹੀ ਹੈ, ਲੇਕਿਨ ਜਿੱਥੇ ਜਥੇਦਾਰ ਸਾਹਿਬ ਨੇ ਵੀ ਆਬਜੈਕਟ ਕੀਤਾ ਸੀਗਾ, ਲੇਕਿਨ ਉਸ ਤੋਂ ਬਾਅਦ ਵੀ ਆਪਾਂ ਦੇਖਦੇ ਹਾਂ ਸਿਰਮੌਰ ਸੰਸਥਾ ਆਪਣੀ ਸਿੱਖਾਂ ਦੀ ਹੈਗੀ ਹੈ, ਲੇਕਿਨ ਕੀ ਲੱਗਦਾ ਕੀ ਪ੍ਰੈਸ਼ਰ 'ਚ ਐਸਜੀਪੀਸੀ ਮੈਂਬਰ ਹੋਣਗੇ ਜੋ ਅਕਾਲੀ ਦਲ ਦੇ ਲੀਡਰਾਂ ਦੇ ਪ੍ਰੈਸ਼ਰ ਦੇ ਹੇਠ ਆ ਕੇ ਹੀ ਜੋ ਇਨਕੁਆਇਰੀ ਵੀ ਚਲਾਈ ਜਾ ਰਹੇ ਨੇ ਤੇ ਦੁਬਾਰਾ ਸਮਾਂ ਮੰਗੀ ਜਾ ਰਹੇ ਨੇ?
ਦੇਖੋ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਤਾਂ ਉਹ ਜਥੇਦਾਰ ਹੀ ਨਹੀਂ ਮੰਨਦੇ, ਉਹ ਤੇ ਆਪਣਾ ਤਨਖਾਹਦਾਰ ਮੁਲਾਜ਼ਮ ਸਮਝਦੇ ਆ ਤੇ ਉਹ ਆਪਣਾ ਇੱਕ ਨਾ ਨੌਕਰ ਸੀਰੀ ਵਾਂਗ ਸਮਝਦੇ ਆ ਕਿ ਅਸੀਂ ਜਥੇਦਾਰਾਂ ਨੂੰ ਜਿਵੇਂ ਮਰਜ਼ੀ ਜਿਹੜਾ ਆ ਉਹ ਚਲਾ ਲਵਾਂਗੇ। ਤੇ ਜਿੱਥੋਂ ਤੱਕ ਜਿਹੜੀ ਸ਼੍ਰੋਮਣੀ ਕਮੇਟੀ ਦੀ ਗੱਲ ਆ, ਉਹ ਪੂਰੀ ਤਰ੍ਹਾਂ ਬਾਦਲ ਪਰਿਵਾਰ ਦੇ, ਬਾਦਲ ਦਲ ਦੇ ਹੱਥਾਂ ਦੇ ਵਿੱਚ ਜਿਹੜਾ ਆ ਉਹ ਖੇਡ ਰਹੀ ਹੈ। ਹੁਣ ਇੱਕ ਪਾਸੇ ਤੁਸੀਂ ਦੇਖੋ ਕਿ ਦਲਜੀਤ ਚੀਮਾ ਬਿਆਨ ਦਿੰਦਾ ਸੀ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਜੋ ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ ਬੀਬੀ ਸਤਵੰਤ ਕੌਰ ਉਹ ਸਿੱਖਿਆ ਡਿਪਾਰਟਮੈਂਟ ਦੇ ਵਿੱਚ ਕੰਮ ਕਰਦੇ ਆ, ਤੇ ਉਹ ਕਹਿੰਦੇ ਜੇਕਰ ਉਹਨਾਂ ਨੇ ਅਕਾਲੀ ਦਲ ਦੀ ਅਗਵਾਈ ਕਰਨੀ ਆ ਤੇ ਪਹਿਲਾਂ ਉਹ ਸ਼੍ਰੋਮਣੀ ਕਮੇਟੀ ਦੇ ਵਿੱਚੋਂ ਜਿਹੜਾ ਅਸਤੀਫਾ ਦੇਵੇ।
ਜੀ, ਠੀਕ ਹੈ ਜੀ।
ਤੇ ਇਹਨਾਂ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਕਿ ਉਹਨਾਂ ਤੋਂ ਤਾਂ ਅਸਤੀਫਾ ਮੰਗਦੇ ਪਏ ਹੋ, ਪਰ ਖੁਦ ਦੇ ਵਿੱਚ ਦਖਲਅੰਦਾਜ਼ੀ ਕਿਉਂ ਕਰਦੀ ਹੈ? ਕਿਉਂ ਗੁਰਦੁਆਰਿਆਂ ਦੇ ਵਿੱਚ ਇਹਨਾਂ ਦੇ ਵੱਲੋਂ ਜਿਹੜੀਆਂ ਰੈਲੀਆਂ ਆ ਉਹ ਕੀਤੀਆਂ ਜਾਂਦੀਆਂ? ਕਿਉਂ ਸਿਰਸੇ ਵਾਲੇ ਨੂੰ ਮਾਫੀ ਦਵਾਈ ਗਈ ਸੀ? ਕਿਉਂ ਜਿਹੜੇ 95 ਲੱਖ ਰੁਪਏ ਦੇ ਜਿਹੜੇ ਇਸ਼ਤਿਹਾਰ ਆ ਉਹ ਦਵਾਏ ਗਏ ਸੀ? ਹੁਣ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਬੇਟੀ ਬੀਬੀ ਕੌਰ ਨੇ ਖੁਦ ਉਹਨਾਂ ਦਾ ਖੁਦ ਦਾ ਫੈਸਲਾ ਨਹੀਂ
ਜੀ
Akali Dal ਦੀ ਅਗਵਾਈ ਕਰਨਗੇ। ਉਹ ਤਾਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ 7 ਮੈਂਬਰੀ ਕਮੇਟੀ ਬਣਾਈ ਗਈ ਸੀ 2 ਦਸੰਬਰ ਨੂੰ, ਉਹਦੇ ਵਿੱਚ ਬੀਬੀ ਸਤਵੰਤ ਕੌਰ ਦਾ ਨਾਮ ਵੀ ਦਰਜ ਕੀਤਾ ਗਿਆ ਸੀ। ਇਹ ਤਾਂ ਅਕਾਲ ਤਖਤ ਸਾਹਿਬ ਵੱਲੋਂ ਹੋਈ ਇੱਕ ਜ਼ਿੰਮੇਵਾਰੀ ਸੀ ਜਿਹੜੀ ਬੀਬੀ ਜੀ ਨੇ ਨਿਭਾਉਣੀ ਸੀ। ਪਰ ਦੇਖੋ ਕਿ ਬਾਦਲ ਦਲ ਨੂੰ ਉਹ ਪ੍ਰਵਾਨ ਨਹੀਂ ਆ। ਬਾਦਲਾਂ ਨੇ ਨਾ ਤਾਂ ਜਥੇਦਾਰ ਬਖਸ਼ੇ, ਨਾ ਹੀ ਇਹਨਾਂ ਨੇ ਪੰਜ ਪਿਆਰੇ ਬਖਸ਼ੇ, ਨਾ ਹੀ ਇਹਨਾਂ ਨੇ ਸ਼ਹੀਦਾਂ ਦੇ ਜਿਹੜੇ ਪਰਿਵਾਰ ਆ ਉਹ ਬਖਸ਼ੇ। ਮਹੇਸ਼ ਇੰਦਰ ਸਿੰਘ ਗਰੇਵਾਲ ਸ਼ਰੇਆਮ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ ਬੀਬੀ ਸਤਵੰਤ ਕੌਰ ਦੇ ਖਿਲਾਫ ਬਿਆਨਬਾਜ਼ੀ ਕਰ ਰਿਹਾ ਆ। ਕਿੰਨੇ ਗਿਰ ਚੁੱਕੇ ਹੋਏ ਆ। ਦਲਜੀਤ ਸਿੰਘ ਚੀਮਾ ਡਾਕਟਰ, ਉਹ ਬੀਬੀ ਸਤਵੰਤ ਕੌਰ ਦੇ ਖਿਲਾਫ ਬਿਆਨਬਾਜ਼ੀ ਕਰ ਰਿਹਾ। ਤੁਸੀਂ ਦੇਖੋ ਕਿ ਅਕਾਲੀ ਦਲ ਹੋਵੇ ਤੇ ਉਹ ਸ਼ਹੀਦਾਂ ਦੇ ਹੀ ਪਰਿਵਾਰਾਂ ਦੇ ਖਿਲਾਫ ਇੰਨੀ ਘਟੀਆ ਜਿਹੜੀ ਬਿਆਨਬਾਜ਼ੀ ਆ ਉਹ ਕਰਨ, ਇਹ ਅਕਾਲੀ ਅਖਵਾਉਣ ਦੇ, ਸਿੱਖ ਅਖਵਾਉਣ ਦੇ ਬਿਲਕੁਲ ਵੀ ਹੱਕਦਾਰ ਨਹੀਂ ਰਹੇ।
ਜੀ, ਕਿਉਂਕਿ ਭਾਈ ਸਾਹਿਬ ਆਪਾਂ ਦੇਖਦੇ ਹਾਂ ਅਕਾਲੀ ਦਲ ਤੋਂ ਹਮੇਸ਼ਾ ਐਲੀਗੇਸ਼ਨ ਲੱਗਦੇ ਆ ਰਹੇ ਆ ਕਿ ਉਹ ਐਸਜੀਪੀਸੀ ਸੰਸਥਾ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੇ ਆ। ਦੂਜੇ ਪਾਸੇ ਆਪਾਂ ਹੁਣ ਦੇਖਦੇ ਹਾਂ ਕਿ ਦਸੰਬਰ 2 ਦੇ ਜੋ ਹੁਕਮਨਾਮੇ ਹੋਏ ਨੇ, ਉਹਨਾਂ ਦੀ ਵੀ ਪਾਲਣਾ Akali Dal ਕਰਨ ਦੀ ਕੋਸ਼ਿਸ਼ ਨਹੀਂ ਕਰ ਰਿਹਾ, ਸਮਾਂ ਕਿ ਫੇਰ ਤੋਂ ਦੁਬਾਰਾ ਆਪਣੀ ਇੱਕ ਡਰਾਈਵ ਸ਼ੁਰੂ ਕਰ ਲਈ ਹੋਈ ਉਹਨਾਂ ਨੇ, ਮੈਂਬਰਸ਼ਿਪ ਡਰਾਈਵ। ਲੇਕਿਨ ਜਥੇਦਾਰ ਸਾਹਿਬ ਨੇ ਕਿਹਾ ਹੋਇਆ ਕਿ ਜੋ 7 ਮੈਂਬਰੀ ਕਮੇਟੀ ਹੈ ਉਸ ਦੇ ਹਿਸਾਬ ਨਾਲ ਹੀ ਹੋਣਾ ਚਾਹੀਦਾ। ਕੀ ਲੱਗਦਾ Akali Dal ਜੋ ਆਪਣੀ ਸਿਰਮੌਰ ਸੰਸਥਾ ਹੈ ਉਹਨਾਂ ਦੀ ਬਿਲਕੁਲ ਪਰਵਾਹ ਨਹੀਂ ਕਰਦਾ?
ਦੇਖੋ, ਉਹ ਤਾਂ ਸਮਝਦੇ ਆ ਕਿ ਆ ਜਿਹੜੇ ਸ਼੍ਰੋਮਣੀ ਕਮੇਟੀ ਵਾਲੇ ਆ ਜਾਂ ਜਥੇਦਾਰ ਆ, ਉਹ ਆਪਣੇ ਮੁਲਾਜ਼ਮ ਸਮਝਦੇ, ਉਹਨਾਂ ਦੇ ਨਾਲ ਸੀਰੀਆਂ ਵਾਂਗ, ਨੌਕਰਾਂ ਵਾਂਗ ਵਿਵਹਾਰ ਕਰਦੇ ਆ। ਉਹ ਜਦੋਂ ਮਰਜ਼ੀ ਚਾਹਣ ਪ੍ਰਧਾਨ ਨੂੰ ਬਦਲ ਦਿੰਦੇ ਆ, ਜਦੋਂ ਮਰਜ਼ੀ ਚਾਹਣ ਕਿਸੇ ਜਥੇਦਾਰ ਨੂੰ ਜਿਹੜਾ ਆ ਉਹ ਬਦਲ ਦਿੰਦੇ ਆ। ਇਹਨਾਂ ਦੀ ਦਖਲ ਅੰਦਾਜ਼ੀ ਇੰਨੀ ਜ਼ਿਆਦਾ ਵੱਧ ਚੁੱਕੀ ਹੋਈ ਆ ਕਿ ਸਾਡੀਆਂ ਪੰਥਕ ਸੰਸਥਾਵਾਂ ਜਿਹੜੀਆਂ ਨਿਘਾਰ ਵੱਲ ਜਾ ਰਹੀਆਂ, ਤੇ ਜਿਹੜੀ ਪੰਥਕ ਸੰਸਥਾਵਾਂ ਦੀ ਜਿਹੜੀ ਠੁੱਕ ਸੀ, ਜਿਹੜੀ ਸ਼ਾਨ ਸੀ, ਜਿਹੜਾ ਵਕਾਰ ਸੀ ਜਿਹੜਾ ਆ ਉਹ ਰੁਲਦਾ ਜਾ ਰਿਹਾ। ਸ਼੍ਰੋਮਣੀ ਕਮੇਟੀ ਹੋਵੇ ਜਾਂ Akali Dal, ਇਹ ਸਾਡੀਆਂ ਮਾਨਵੀ ਸੰਸਥਾਵਾਂ ਸਨ, ਪਰ ਬਾਦਲ ਕਿਆਂ ਨੇ ਇਹਨਾਂ ਦੋਨਾਂ ਸੰਸਥਾਵਾਂ ਦਾ ਜਿਹੜਾ ਵਕਾਰ ਆ ਉਹ ਰੋਲ ਕੇ ਰੱਖ ਦਿੱਤਾ ਹੋਇਆ ਆ। ਇਹ ਕਹਿੰਦੇ ਆ ਕਿ ਸ਼੍ਰੋਮਣੀ ਕਮੇਟੀ ਦਾ ਪੁੱਤਰ ਆ Akali Dal, ਪਰ ਇਹਨਾਂ ਨੇ ਆਪਣੀ ਜਿਹੜੀ ਮਾਂ ਆ ਸ਼੍ਰੋਮਣੀ ਕਮੇਟੀ, ਉਹਨੂੰ ਤਾਂ ਰੋਲ ਕੇ ਰੱਖ ਦਿੱਤਾ ਹੋਇਆ। ਸ਼੍ਰੋਮਣੀ ਕਮੇਟੀ ਦੀ ਜਾਂ ਜਥੇਦਾਰਾਂ ਦੀ Akali Dal ਇੱਕ ਵੀ ਜਿਹੜੀ ਗੱਲ ਆ ਉਹ ਨਹੀਂ ਮੰਨਦਾ। ਉਹ ਸਗੋਂ ਉਹਨਾਂ ਨੂੰ ਆਪਣੇ ਅਨੁਸਾਰ ਚਲਾਉਣਾ ਚਾਹੁੰਦਾ ਆ। ਉਹਨਾਂ ਨੂੰ ਚਾਹੀਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਵਰਗੇ ਜਥੇਦਾਰ ਜਿਹੜਾ ਸਿੱਖੀ ਦਾ ਜਿਹੜਾ ਘਾਣ ਆ ਉਹ ਕਰਦੇ ਆ, ਤੇ ਉਹਨਾਂ ਨੂੰ ਗਿਆਨੀ ਸਿੰਘ ਨਹੀਂ ਵਾਸਤੇ ਵੇਖਿਓ, ਜੇਕਰ ਗਿਆਨੀ ਰਘਬੀਰ ਸਿੰਘ ਨੇ ਸਟੈਂਡ ਲੈ ਲਿਆ ਤੇ ਇਹਨਾਂ ਨੇ ਗਿਆਨੀ ਰਘਬੀਰ ਸਿੰਘ ਦੀ ਵੀ ਛੁੱਟੀ ਕਰ ਦੇਣੀ ਆ। ਤੇ ਜੇਕਰ ਰਘਬੀਰ ਸਿੰਘ ਬਾਦਲ ਕਿਆਂ ਦੇ ਅੱਗੇ ਝੁੱਕ ਕੇ ਤੇ ਇਹਨਾਂ ਨੇ ਕਹਿਣਾ ਕਿ ਗਿਆਨੀ ਰਘਬੀਰ ਸਿੰਘ ਵਰਗਾ ਕੋਈ ਜਥੇਦਾਰ ਹੀ ਨਹੀਂ ਆ, ਉਹ ਮਹਾਨ ਬਣਾ ਦੇਣਾ ਉਹਨੂੰ। ਪਰ ਗਿਆਨੀ ਰਘਬੀਰ ਸਿੰਘ ਨੂੰ ਵੀ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਇਹ ਸੋਚਣਾ ਚਾਹੀਦਾ ਹੈ ਰੋਲ ਅਦਾ ਕਰ ਤੇ ਜਾਂ ਗਿਆਨੀ ਗੁਰਬਚਨ ਸਿੰਘ। ਇੱਕ ਪਾਸੇ ਤਾਂ ਇਤਿਹਾਸ ਵਿੱਚ ਸ਼ਾਨਾ ਮੱਤਾ ਸੁਨਹਿਰੀ ਅੱਖਰਾਂ 'ਚ ਨਾਂ ਲਿਖਿਆ ਜਾਏਗਾ ਤੇ ਦੂਜੇ ਪਾਸੇ ਗਿਆਨੀ ਗੁਰਬਚਨ ਸਿੰਘ ਵਾਂਗ ਜਿਹੜੀਆਂ ਲਾਹਨਤਾਂ ਆ ਉਹ ਪੈਣਗੀਆਂ। ਹੁਣ ਇਹ ਇਹਨਾਂ ਨੇ ਕਿੱਧਰਲੇ ਪਾਸੇ ਜਿਹੜਾ ਤੁਰਨਾ ਆ।
ਠੀਕ ਹੈ ਜੀ। ਭਾਈ ਰਣਜੀਤ ਸਿੰਘ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ। ਬਿਲਕੁਲ, ਸਿੱਖ ਸੰਗਤਾਂ ਵਿੱਚ ਕਾਫੀ ਨਿਰਾਸ਼ਾ ਤਾਂ ਪਾਈ ਗਈ ਹੈ ਜਦੋਂ ਤੋਂ ਇਹ ਹੁਕਮਨਾਮੇ ਸ਼ੁਰੂ ਹੋਏ ਨੇ। ਚਾਹੇ Akali Dal ਹੁਕਮਨਾਮਿਆਂ ਨੂੰ ਮੰਨ ਨਹੀਂ ਰਿਹਾ, ਲੇਕਿਨ ਦੂਜੇ ਪਾਸੇ ਜੋ ਗਿਆਨੀ ਹਰਪ੍ਰੀਤ ਸਿੰਘ ਹੋਣ ਦੇ ਅਗੇਂਸਟ ਇਨਕੁਆਇਰੀ ਸ਼ੁਰੂ ਹੁੰਦੀ ਹੈ, ਉਸ ਤੇ ਵੀ ਸਿੱਖ ਸੰਗਤਾਂ ਕਾਫੀ ਵਿਰੋਧ ਕਰ ਰਹੀਆਂ ਨੇ। ਤਾਂ ਹੁਣ ਦੇਖਣ ਵਾਲੀ ਗੱਲ ਹੋਏਗੀ ਜੀ, ਸਮਾਂ ਤਾਂ ਜ਼ਰੂਰ ਇੱਕ ਮਹੀਨੇ ਦਾ ਹੋਰ ਮੰਗ ਲਿਆ ਗਿਆ, ਕੀ ਇੱਕ ਮਹੀਨੇ ਬਾਅਦ ਹੁਣ ਰਿਪੋਰਟ ਸਬਮਿਟ ਕੀਤੀ ਜਾਏਗੀ? ਕੀ ਹਰਪ੍ਰੀਤ ਸਿੰਘ ਉਹਨਾਂ ਨੂੰ ਆਪਣੇ ਅਹੁਦੇ ਤੋਂ ਲਾਹ ਦਿੱਤਾ ਜਾਵੇਗਾ? ਇਹ ਸਾਰਿਆਂ ਤੇ ਨਿਗਾਹਾਂ ਸਾਡੀਆਂ ਬਣੀਆਂ ਰਹਿਣਗੀਆਂ, ਤੁਹਾਨੂੰ ਵੀ ਜ਼ਰੂਰ ਜਾਣਕਾਰੀ ਦਿੰਦੇ ਰਹਾਂਗੇ। ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।